ਗੁਰੂ ਕੀ ਬਾਣੀ ਫਰਮਾਨ ਕਰਦੀ ਹੈ, ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਜੇਠ ਦੇ ਮਹੀਨੇ ਦੀ ਸਤਿਗੁਰ ਜੀ ਸੰਗਤ ਨੂੰ, ਲੋਕਾਈ ਨੂੰ ਉਦਾਹਰਨ ਦਿੰਦੇ ਨੇ ਕਿ ਜੇਠ ਦਾ ਮਤਲਬ ਹੁੰਦਾ ਹੈ ਸ੍ਰੇਸ਼ਟ, ਸਭ ਤੋਂ ਵੱਡਾ, ਮੁੱਢ। ਸਤਿਗੁਰ ਜੀ ਕਹਿੰਦੇ ਨੇ, ਜੇਠ ਜੁਲੰਦਾ ਜੋੜੀਐ ਜਿਸ ਅੱਗੇ ਸਭ ਨਿਵੰਨ। ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਐਸਾ ਪਰਮਾਤਮਾ ਅਕਾਲ ਪੁਰਖ, ਸਤਿਗੁਰ ਜੀ ਕਹਿੰਦੇ ਨੇ ਕਿ ਉਹਦੇ ਨਾਲ ਜੁੜਨਾ ਕਰੀਏ ਜਿਹੜਾ ਸ੍ਰੇਸ਼ਟ ਹੈ। ਹਰ ਜੇਠ ਜੁਲੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ, ਜਿਹਦੇ ਅੱਗੇ ਸਾਰੀ ਖਲਕਤ ਨਿਵਦੀ ਹੈ। ਸਤਿਗੁਰ ਜੀ ਲੋਕਾਈ ਨੂੰ ਸਮਝਾਉਂਦੇ ਨੇ ਕਿ ਐਸੇ ਅਕਾਲ ਪੁਰਖ ਨਾਲ ਜੁੜਨਾ ਕਰੀਏ ਜਿਹਦੇ ਅੱਗੇ ਸਾਰੀ ਖਲਕਤ, ਸਾਰਾ ਬ੍ਰਹਿਮੰਡ, ਸਾਰੇ ਖੰਡ ਨਿਵੰਦੇ ਨੇ। ਇੱਥੇ ਸੰਗਤ ਜੀ ਸਤਿਗੁਰ ਸਾਨੂੰ ਰਮਜ ਦੇ ਰਹੇ ਨੇ ਕਿ ਸਿਰਫ ਤੇ ਸਿਰਫ ਇੱਕ ਦੀ ਪੂਜਾ ਕਰਨੀ ਹੈ। ਭਾਵੇਂ ਕੋਈ ਹਿੰਦੂ ਹੈ, ਮੁਸਲਿਮ, ਬੋਧੀ, ਜੈਨੀ, ਈਸਾਈ ਹੈ, ਜਦੋਂ ਅਸੀਂ ਦੂਜੇ ਨਾਲ ਜੁੜਦੇ ਹਾਂ ਤੇ ਜਿਹੜਾ ਪਹਿਲਾ ਹੈ ਅਕਾਲ ਪੁਰਖ, ਫਿਰ ਉਸ ਜਿਹੜਾ ਸਾਡਾ ਪ੍ਰੇਮ ਹੈ ਉਹਦੇ ਵਿੱਚ ਢਿੱਲ ਪਾ ਦਿੰਦਾ ਹੈ। ਗੁਰੂ ਕੀ ਜਿੰਨੀ ਵੀ ਬਾਣੀ ਹੈ ਸਾਰੀ ਇੱਕ ਤੋਂ ਸ਼ੁਰੂ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਗਤ ਨੂੰ ਆਪਦਾ ਨਾਮ ਜਪਣ ਵਾਸਤੇ ਨਹੀਂ ਕਿਹਾ ਹੈ, ਅਕਾਲ ਪੁਰਖ ਦਾ ਨਾਮ ਜਪਣ ਵਾਸਤੇ ਕਿਹਾ ਹੈ। ਇਸ ਕਰਕੇ ਸੰਗਤ ਜੀ ਅਸੀਂ ਸ੍ਰੇਸ਼ਟ ਜਿਹੜਾ ਗੁਰੂ ਹੈ, ਅਕਾਲ ਪੁਰਖ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਐਸੀ ਗੁਰੂ ਕੀ ਬਾਣੀ ਨਾਲ ਜੁੜ ਕੇ ਅਸੀਂ ਆਪਣਾ ਲਾਹਾ, ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਹਰ ਸੱਜਣ ਦਾਵਨ ਲੱਗਿਆਂ ਕਿਸੇ ਨਾ ਦੇਈ ਬੰਨ। ਸਤਿਗੁਰ ਜੀ ਕਹਿੰਦੇ ਨੇ ਕਿ ਐਸਾ ਅਕਾਲ ਪੁਰਖ ਸੱਜਣ ਹੈ ਜਿਹੜਾ ਇਹਦੇ ਨਾਲ ਜੁੜ ਜਾਂਦਾ ਹੈ, ਕਿਸੇ ਨਾ ਦੇਈ ਬੰਨ, ਫਿਰ ਜਿਹੜੇ ਬੰਧਨ ਨੇ ਉਹ ਸਾਰੇ ਛੁੱਟ ਜਾਂਦੇ ਨੇ, ਜਿਹੜੇ ਜਮਾਂ ਦੇ ਬੰਧਨ ਨੇ ਸਾਡੀ ਸੁਰਤ ਨੂੰ। ਸਤਿਗੁਰ ਜੀ ਕਹਿੰਦੇ ਨੇ, ਹੇ ਮਨੁੱਖ, ਇਹ ਤੇਰੇ ਬੰਧਨ ਜਿਹੜੇ ਨੇ ਉਹ ਖਤਮ ਹੋ ਜਾਣਗੇ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਅਸੀਂ ਸੰਗਤ ਜੀ ਜਿਸ ਤਰ੍ਹਾਂ ਆਪਾਂ ਪਦਾਰਥ ਦੀ ਗੱਲ ਕੀਤੀ ਹੈ, ਅਸੀਂ ਮਾਇਆ ਪਿੱਛੇ ਭੱਜਦੇ ਹਾਂ। ਧੀਆਂ ਪੁੱਤਰਾਂ, ਘਰ ਪਰਿਵਾਰ, ਸਾਡੇ ਅਹੁਦੇ, ਸਾਡੀਆਂ ਜਾਇਦਾਦਾਂ, ਇਹਨੂੰ ਅਸੀਂ ਘਰ ਸਮਝਿਆ ਹੋਇਆ ਹੈ, ਪਰ ਇਹ ਪਦਾਰਥ ਹੈ। ਸਤਿਗੁਰ ਜੀ ਕਹਿੰਦੇ ਨੇ ਕਿ ਹੇ ਮਨੁੱਖ, ਇਹ ਘਰ ਬਾਰ ਤਾਂ ਛੱਡ, ਸਾਰਾ ਬ੍ਰਹਿਮੰਡ, ਸੂਰਜ, ਤਾਰੇ, ਚੰਦ ਇੱਕ ਦਿਨ ਖਤਮ ਹੋ ਜਾਣੇ ਨੇ। ਜੇ ਰਹਿਣਾ ਹੈ ਤੇ ਸਿਰਫ ਨਾਮ ਰਹਿਣਾ ਹੈ। ਇੱਥੇ ਸਤਿਗੁਰ ਜੀ ਕਹਿੰਦੇ ਨੇ ਮਾਨਕ ਮੋਤੀ ਨਾਮ ਪ੍ਰਭ, ਨਾਮ ਦੇ ਜਿਹੜੇ ਮਾਣਕ ਤੇ ਮੋਤੀ, ਇਹਨਾਂ ਨੂੰ ਸਤਿਗੁਰ ਜੀ ਕਹਿੰਦੇ ਹਨ ਕਿ ਹੇ ਜੀਵੀ ਇਸਤਰੀ, ਤੂੰ ਆਪਣਾ ਗਹਿਣਾ ਬਣਾ।
ਉਨ ਲੱਗੇ ਨਾਹੀ ਸੰਨ। ਇਹਨਾਂ ਨੂੰ ਸੰਨ ਭਾਵ ਕਿ ਚੋਰੀ ਨਹੀਂ ਹੁੰਦੀ ਹੈ ਕਦੇ ਵੀ ਇਹਨਾਂ ਗੁਣਾਂ ਦੀ। ਅਕਾਲ ਪੁਰਖ ਮੌਤ ਤੋਂ ਬਾਅਦ ਵੀ ਜੀਵ ਦੀ ਰੱਖਿਆ ਕਰਦਾ ਹੈ। ਰੰਗ ਸਭੇ ਨਰੈਣੇ ਜੇਤੇ ਮਨ ਭਵਨ। ਜਿਹੜੇ ਰੰਗ ਰੱਤੇ ਹੋ ਜਾਂਦੇ ਨੇ, ਅਕਾਲ ਪੁਰਖ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਮਨ ਵਿੱਚ ਸਦਾ ਖੇੜਾ ਬਣਿਆ ਰਹਿੰਦਾ ਹੈ। ਉਹਨਾਂ ਦਾ ਉਹ ਖੇੜਾ ਕਦੇ ਵੀ ਪਦਾਰਥ ਦੇ ਵਧਣ ਤੇ ਘਟਣ ਦੇ ਨਾਲ ਖਤਮ ਨਹੀਂ ਹੁੰਦਾ ਹੈ, ਨਾ ਹੀ ਫਿੱਕਾ ਪੈਂਦਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀਅ ਕਰਨ। ਜੋ ਹਰ ਲੋੜੇ, ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ ਉਹੀ ਉਹ ਕਰਦਾ ਹੈ, ਤੇ ਜਿਹੜੇ ਉਹਦੇ ਨਾਲ ਜੀ ਜੁੜੇ ਨੇ ਉਹ ਉਸੇ ਹੀ ਭਾਣੇ ਦੇ ਵਿੱਚ ਹਮੇਸ਼ਾ ਰਾਜੀ ਰਹਿੰਦੇ ਨੇ। ਇਹ ਐਸੀ ਨਾਮ ਦੀ ਅਪਾਰ ਰਹਿਮਤ ਕਿਰਪਾ ਹੈ। ਜੋ ਪ੍ਰਭ ਕੀਤੇ ਆਪਣੇ ਸੋਈ ਕਹੀਅਨ ਧੰਨ। ਸਤਿਗੁਰ ਜੀ ਕਹਿੰਦੇ ਹਨ ਕਿ ਉਹ ਧੰਨ ਨੇ ਸਰੀਰ ਜਿਨ੍ਹਾਂ ਨੂੰ ਅਕਾਲ ਪੁਰਖ ਨੇ ਆਪਦੇ ਬਣਾ ਲਿਆ, ਭਾਵ ਕਿ ਸ਼ਬਦ ਦੇ ਨਾਲ ਜੋੜ ਲਿਆ ਹੈ। ਇੱਥੇ ਸੰਗਤ ਜੀ ਰਾਜ ਭਾਗ ਬੇਅੰਤ ਹੈ, ਪਦਾਰਥ ਦੀ ਕੋਈ ਕਮੀ ਨਹੀਂ ਹੈ, ਪਰ ਜਿਹੜੀਆਂ ਰੰਗ ਰਤੀਆਂ ਰੂਹਾਂ ਨਾਮ ਨਾਲ ਜੁੜ ਜਾਂਦੀਆਂ ਨੇ ਉਹਨਾਂ ਦਾ ਆਇਆ ਸਫਲਾ ਹੋ ਜਾਂਦਾ ਹੈ, ਤੇ ਜਿਹੜੀਆਂ ਰੂਹਾਂ ਪਦਾਰਥ ਨਾਲ ਜੁੜੀਆਂ ਨੇ ਉਹਨਾਂ ਦਾ ਜਨਮ ਤੇ ਜਿਹੜਾ ਮਰਨ ਹੈ ਉਹ ਸਦਾ ਬਣਿਆ ਰਹਿੰਦਾ ਹੈ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਸਤਿਗੁਰ ਜੀ ਕਹਿੰਦੇ ਹਨ ਕਿ ਜਿਨ੍ਹਾਂ ਸਰੀਰਾਂ ਨੂੰ ਅਕਾਲ ਪੁਰਖ ਆਪਣੇ ਨਾਲ ਜੋੜ ਲੈਂਦਾ ਹੈ ਉਹ ਅਕਾਲ ਪੁਰਖ ਦਇਆ ਦੇ ਨਾਲ ਜੋੜਦਾ ਹੈ। ਹੋਰ ਸਰੀਰ ਦੇ ਵਿੱਚ ਕੋਈ ਬਲ ਨਹੀਂ ਹੈ ਕਿ ਉਹ ਅਕਾਲ ਪੁਰਖ ਨਾਲ ਜੁੜ ਜਾਵੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਜਿਨ੍ਹਾਂ ਨੂੰ ਸਾਧੂ ਦਾ ਸੰਗ ਮਿਲ ਗਿਆ ਹੈ। ਸਾਧੂ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ। ਇਸ ਬਾਣੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਰਬੰਸ ਵਾਰ ਕੇ ਅਹੁਦੇ ਦਿੱਤੇ ਨੇ, ਗੁਰਤਾ ਗੱਦੀਆਂ ਦਿੱਤੀਆਂ ਨੇ। ਦੁਨੀਆ ਵਿੱਚ ਕੋਈ ਵੀ ਐਸਾ ਗ੍ਰੰਥ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਬਿਨਾਂ ਜਿਹਨੂੰ ਗੁਰਤਾ ਗੱਦੀਆਂ ਮਿਲੀਆਂ ਹੋਣ। ਸਤਿਗੁਰ ਜੀ ਕਹਿੰਦੇ ਹਨ ਕਿ ਐਸੇ ਸਾਧੂ ਗੁਰੂ ਗ੍ਰੰਥ ਸਾਹਿਬ ਜੀ ਰੂਪੀ ਸ਼ਬਦ ਦੇ ਨਾਲ ਜੁੜ ਕਰਕੇ ਰੰਗ ਮਾਣਿਆ ਜਾ ਸਕਦਾ ਹੈ, ਇੱਕ ਇੱਕ ਪਲ ਨੂੰ ਖੇੜੇ ਦੇ ਰੂਪ ਵਿੱਚ ਲਿਆ ਜਾ ਸਕਦਾ ਹੈ। ਪਰ ਇਹ ਵਿਰਲੇ ਸਰੀਰ ਨੇ ਜਿਨ੍ਹਾਂ ਦੀ ਇਹ ਕਿਸਮਤ ਦੇ ਵਿੱਚ ਇਹ ਦਾਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਝੋਲੀ ਵਿੱਚ ਪਾਉਂਦੇ ਨੇ। ਹਰ ਜੇਠ ਰੰਗੀਲਾ ਤਿਸ ਧਨੀ ਜਿਸ ਕੈ ਭਾਗ ਮਥਨ। ਸਤਿਗੁਰ ਜੀ ਕਹਿੰਦੇ ਹਨ ਕਿ ਜਿਨ੍ਹਾਂ ਦੇ ਮੱਥੇ ਦੇ ਭਾਗ ਚੰਗੇ ਹੋ ਜਾਂਦੇ ਨੇ, ਜਿਹੜੇ ਸਰੀਰ ਗੁਰੂ ਕੇ ਸ਼ਬਦ ਨਾਲ ਜੁੜ ਜਾਂਦੇ ਨੇ, ਉਹਨਾਂ ਨੂੰ ਐਸੇ ਸ਼੍ਰੇਸ਼ਟ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਨਹੀਂ ਤਾਂ ਸੰਗਤ ਜੀ, ਇੱਥੇ ਗੁਰੂਆਂ ਦੀ ਕੋਈ ਘਾਟ ਨਹੀਂ ਹੈ, ਪਰ ਸੱਚਾ ਗੁਰੂ ਕਿਸੇ ਵਿਰਲੇ ਨੂੰ ਪ੍ਰਾਪਤ ਹੁੰਦਾ ਹੈ। ਝੂਠਾ ਗੁਰੂ ਅੱਧ ਵਾਟੇ ਛੱਡ ਜਾਂਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਐਸੀ ਬਾਣੀ ਹੈ ਜਿਹੜੀ ਸਾਡੀ ਮੌਤ ਤੋਂ ਬਾਅਦ ਵੀ ਸੰਗਤ ਜੀ ਸਾਡਾ ਭਲਾ ਕਰਦੀ ਹੈ, ਸਾਨੂੰ ਦਰਗਾਹ ਦੇ ਵਿੱਚ ਮਾਣ ਦਿਵਾਉਂਦੀ ਹੈ ਤੇ ਸਾਡਾ ਜਨਮ ਤੇ ਮਰਨ ਕਟਾਉਂਦੀ ਹੈ। ਸਾਡੇ ਘਰ ਗੰਗਾ ਹੈ ਗੁਰੂ ਕੀ ਬਾਣੀ। ਬੇਅੰਤ ਭਗਤਾਂ ਤੇ ਸੰਤਾਂ ਦੀ, ਕਿਰਤੀ ਲੋਕਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਦਰਜ ਹੈ। ਕਈ ਜਾਤਾਂ, ਕਈ ਪਾਤਾਂ ਦੇ ਐਸੇ ਸੰਤ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਦਰਜ ਹੈ। ਗੁਰਦੁਆਰਾ ਕੋਈ ਹੋਵੇ ਭਾਵੇਂ, ਚਾਰ ਦਰਵਾਜ਼ੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਚਾਰ ਦਰਵਾਜ਼ੇ ਨੇ। ਚਾਰਾਂ ਵਰਨਾਂ ਨੂੰ ਗੁਰੂ ਕੀ ਬਾਣੀ ਤੇ ਗੁਰੂ ਕੇ ਗੁਰਦੁਆਰੇ ਆਪਣੇ ਵੱਲ ਬੁਲਾ ਰਹੇ ਨੇ। ਅਸੀਂ ਆਪਣੀ ਹਾਂ ਸਤਿਗੁਰ ਨੂੰ ਫੜਾਉਣੀ ਹੈ, ਜਿਸ ਦੇ ਨਾਲ ਸਾਡੇ ਜਨਮ ਤੇ ਮਰਨ ਦੇ ਜਿਹੜੇ ਬੇੜੇ ਨੇ ਉਹ ਪਾਰ ਹੋਣੇ ਨੇ। ਐਸੇ ਸਤਿਗੁਰ ਤੋਂ ਅਸੀਸਾਂ ਰਹਿਮਤਾਂ ਲਈਏ ਤਾਂ ਹੀ ਸੰਗਤ ਜੀ ਇਹਨਾਂ ਸਮਾਗਮਾਂ ਨੂੰ ਮਨਾਉਣ ਦਾ ਜਿਹੜਾ ਲਾਹਾ ਹੈ ਉਹ ਸਾਡੀ ਸੁਰਤ ਵਿੱਚ ਸਾਡੇ ਆਏ ਨੂੰ ਇਸੇ ਹੀ ਲਾਹੇ ਨੇ ਸਫਲਾ ਕਰਨਾ ਹੈ।